ਕੀ ਹਾਲ ਹੈ ਮੇਰੇ ਆਪਣੇ ਇਲਾਕੇ ਦਾ, ਕਿੱਦਾਂ ਹੈ ਮੇਰਾ ਇਲਾਕਾ, ਆਪਾਂ ਇਸ ਤੇ ਝਾਤ ਮਾਰਾਂਗੇ। ਕਿਉਂਕਿ ਗੱਲ ਕਰਦੇ ਹਾਂ ਸ਼ਾਹੀ ਸ਼ਹਿਰ ਪਟਿਆਲਾ ਦੀ, ਤਾਂ ਇੱਥੋਂ ਰੋਜ਼ਾਨਾ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਕਿ ਇੱਥੇ ਟ੍ਰੈਫਿਕ ਵਿਵਸਥਾ ਜਿਹੜੀ ਹੈ ਹਮੇਸ਼ਾ ਅਸਤ ਵਿਅਸਤ ਰਹਿੰਦੀ ਹੈ, ਲੋਕਾਂ ਨੂੰ ਟ੍ਰੈਫਿਕ ਦਾ ਸਾਹਮਣਾ ਕਰਨਾ ਪੈਂਦਾ ਹੈ, ਖਾਸ ਕਰ ਭੀੜ ਭਾੜ ਵਾਲੇ ਇਲਾਕਿਆਂ ਦੇ ਵਿੱਚ। ਜਦੋਂ ਵੱਡੀਆਂ ਲੰਬੀਆਂ ਚੌੜੀਆਂ ਸੜਕਾਂ ਹੋਣ ਦੇ ਬਾਵਜੂਦ ਇਹ ਸਾਰਾ ਕੁਝ ਹੋਵੇ ਤਾਂ ਆਖਿਰ ਕਾਰਨ ਕੀ ਹੋ ਸਕਦੇ ਨੇ, ਇਹਦੇ ਉੱਪਰ ਜਾਣਨ ਦੀ ਜ਼ਰੂਰਤ ਹੁੰਦੀ ਹੈ। ਇਸ ਵੇਲੇ ਅਸੀਂ ਤ੍ਰਿਪੜੀ ਦੇ ਮੇਨ ਬਾਜ਼ਾਰ ਦੇ ਚੌਕ ਵਿੱਚ ਖੜੇ ਹਾਂ। ਹਾਲੇ ਮੈਂ ਗੱਲ ਕਰ ਰਿਹਾ, ਤੁਸੀਂ ਦੇਖ ਸਕਦੇ ਹੋ ਕਿ
ਟ੍ਰੈਫਿਕ ਦਾ ਜਾਮ ਲੱਗਣਾ ਸ਼ੁਰੂ ਹੋ ਗਿਆ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਸੜਕ ਖਚਾ ਖਚ ਭਰਨ ਲੱਗ ਗਈ ਆ। ਆਪਾਂ ਇਸ ਉੱਪਰ ਵੀ ਗੱਲ ਕਰਾਂਗੇ।
ਮਾਨਯੋਗ ਕਮਿਸ਼ਨਰ ਸਾਹਿਬ, ਸਾਡੇ ਪਟਿਆਲਾ ਦੇ ਮੇਅਰ ਸਾਹਿਬ ਬੜੀ ਮਿਹਨਤ ਕਰ ਰਹੇ ਨੇ ਕਿ ਅਨਕਰੋਚਮੈਂਟਾਂ ਖਤਮ ਕੀਤੀਆਂ ਜਾਣ, ਪਟਿਆਲਾ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਨਾਲ ਨਾ ਜੂਝਣਾ ਪਵੇ। ਇਹ ਉਹੀ ਬਾਜ਼ਾਰ ਹੈ ਜਿਸ ਬਾਜ਼ਾਰ ਚੋਂ ਇੱਕ ਜਾਂ ਦੋ ਦਿਨ ਬਾਅਦ ਅਜਿਹੀ ਤਸਵੀਰ ਸਾਹਮਣੇ ਆਉਂਦੀ ਹੈ ਜਦੋਂ ਇੱਥੇ ਐਂਬੂਲੈਂਸ ਵੀ ਫਸੀ ਹੁੰਦੀ ਹੈ, ਕਿਉਂਕਿ ਇੱਧਰ ਨਾਲ ਗੋਬਿੰਦ ਹਸਪੀਟਲ ਹੈ, ਥੋੜ੍ਹਾ ਜਿਹਾ ਅੱਗੇ ਚਲੇ ਜਾਈਏ ਸਰਕਾਰੀ ਸਿਵਲ ਡਿਸਪੈਂਸਰੀ ਹੈ ਜਿੱਥੇ ਐਂਬੂਲੈਂਸ ਦਾ ਆਣਾ ਜਾਣਾ ਹੁੰਦਾ ਹੈ, ਪਰੰਤੂ ਇੱਥੇ ਇਸ ਟ੍ਰੈਫਿਕ ਦੇ ਵਿੱਚ ਉਹ ਜ਼ਰੂਰ ਫਸਦੀ ਹੈ। ਹੁਣ ਆਪਾਂ ਉਧਰ ਨੂੰ ਝਾਤ ਮਾਰਦੇ ਹਾਂ ਕਿ ਟ੍ਰੈਫਿਕ ਸਮੱਸਿਆ ਹੋਣ ਦੇ ਕਾਰਨ ਕੀ ਨੇ। ਹਾਲਾਂਕਿ ਕਾਰਪੋਰੇਸ਼ਨ ਕਹਿੰਦਾ ਕਿ ਅਸੀਂ ਹਮੇਸ਼ਾ ਕੋਸ਼ਿਸ਼ ਕਰਦੇ ਹਾਂ ਜੇ ਅਨਕਰੋਚਮੈਂਟਾਂ ਨੂੰ ਚੱਕੀਆਂ ਜਾਣ, ਰੇਹੜੀਆਂ ਫਾਲਤੂ ਲੱਗੀਆਂ ਹੋਣ ਤਾਂ ਉਹ ਚੱਕੀਆਂ ਜਾਣ, ਜਿਹੜਾ ਦੁਕਾਨਾਂ ਦੇ ਬਾਹਰ ਪਿਆ ਸਮਾਨ ਆ ਉਹ ਚੱਕਿਆ ਜਾਵੇ। ਸੋ ਕੀ ਇੱਕ ਪ੍ਰਕਿਰਿਆ ਹੁੰਦੀ ਆ, ਆਪਾਂ ਦੇਖਦੇ ਹਾਂ। ਕਹਿੰਦੇ ਕਿ ਇਹ ਜਿਹੜੀ ਸੜਕ ਹੈ ਤਕਰੀਬਨ 90 ਫੁੱਟ ਚੌੜੀ ਹੈ। 90 ਫੁੱਟ ਚੌੜੀ ਸੜਕ ਮਿਲਣ ਦੇ ਬਾਵਜੂਦ ਇੰਨੀ ਟ੍ਰੈਫਿਕ ਜਾਮ ਹੋਣੀ, ਇੰਨਾ ਕੁਛ ਹੋਣ ਦੇ ਬਾਵਜੂਦ ਲੋਕਾਂ ਨੂੰ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਵੇ ਤਾਂ ਕਾਰਨ ਜਿਹੜੇ ਆ ਉਹ ਲੱਭਣੇ ਪੈਣੇ ਨੇ। ਸੋ ਇਹਨਾਂ ਕਾਰਨਾਂ ਨੂੰ ਦਿਖਾਉਣ ਵਾਸਤੇ ਹੁਣ ਕੋਸ਼ਿਸ਼ ਕਰਾਂਗੇ ਕਿ ਆਖਿਰਕਾਰ ਹੈ ਕੀ ਹੈ। ਹੁਣ ਇੱਧਰ ਜੇ ਆਪਾਂ ਨਿਗਾਹ ਮਾਰਦੇ ਹਾਂ, ਆਹ ਇੱਕ ਸੜਕ ਦੇ ਨਾਲ ਇੱਕ ਵਾਈਟ ਲਾਈਨ ਹੈ, ਚਿੱਟੇ ਰੰਗ ਦੀ ਲਾਈਨ ਮਾਰੀ ਹੋਈ ਹੈ ਇਹ, ਤੇ ਨਾਲ ਇਹ ਰਿਫਲੈਕਟਰ ਲੱਗੇ ਹੋਏ ਨੇ। ਇਹਦਾ ਮਤਲਬ ਹੈ ਕਿ ਸਰਕਾਰ ਨੇ ਸਾਨੂੰ ਚਿੱਟੀ ਲਾਈਨ ਤੋਂ ਅੰਦਰ ਵਾਲੇ ਪਾਸੇ ਦੀ ਜਿਹੜੀ ਜਗ੍ਹਾ ਦਿੱਤੀ ਹੈ, ਉਹ ਪਾਰਕਿੰਗ ਵਾਸਤੇ ਦਿੱਤੀ ਹੈ। ਜਿਵੇਂ ਕਿ ਆਹ ਮੋਟਰਸਾਈਕਲ ਖੜੇ ਨੇ, ਇਹ ਬਿਲਕੁਲ ਸਹੀ ਖੜੇ ਹੈਗੇ ਨੇ। ਇਹ ਲੋਕਾਂ ਦੇ ਜਿਹੜੇ ਕਸਟਮਰ ਦੁਕਾਨਾਂ ਤੇ ਆਣੇ ਨੇ, ਉਹਨਾਂ ਦੀ ਪਾਰਕਿੰਗ ਵਾਸਤੇ ਜਗ੍ਹਾ ਹੈਗੀ ਹੈ। ਇਸ ਜਗ੍ਹਾ 'ਚ ਤੁਸੀਂ ਪਾਰਕਿੰਗ ਕਰ ਸਕਦੇ ਹੋ। ਪਰੰਤੂ ਹੁੰਦਾ ਕੀ ਹੈ, ਜੇ ਸਿਰੇ ਤੋਂ ਸ਼ੁਰੂ ਹੋਈਏ ਤਾਂ ਪਹਿਲਾਂ ਦੁਕਾਨਦਾਰ ਨੇ ਜਗ੍ਹਾ ਰੱਖੀ ਹੋਈ ਹੈ, ਉਸ ਤੋਂ ਬਾਅਦ
ਉਸ ਤੋਂ ਅੱਗੇ ਫੁੱਟਪਾਥ ਦੀ ਜਗ੍ਹਾ ਜਿੱਥੋਂ ਲੋਕਾਂ ਨੇ ਪੈਦਲ ਲੰਘਣਾ ਹੁੰਦਾ ਹੈ। ਜਿਹੜੇ ਲੋਕ ਪੈਦਲ ਖਰੀਦਦਾਰੀ ਕਰਦੇ ਨੇ, ਉਸ ਫੁੱਟਪਾਥ ਦਾ ਇਸਤੇਮਾਲ ਕਰਦੇ ਨੇ ਤੇ ਇਹ ਉਹੀ ਜਗ੍ਹਾ ਹੈਗੀ ਹੈ ਜਿੱਥੋਂ ਲੋਕ ਪੈਦਲ ਲੰਘਦੇ ਨੇ।
ਜਿਹੜੇ ਲੋਕਾਂ ਨੇ ਪੈਦਲ ਖਰੀਦਦਾਰੀ ਕਰਨੀ ਹੈ, ਪੈਦਲ ਬਾਜ਼ਾਰ 'ਚ ਜਾਣਾ ਹੈ, ਉਹਦੇ ਵਾਸਤੇ ਜਗ੍ਹਾ ਫੁੱਟਪਾਥ ਦੀ ਛੱਡੀ ਗਈ ਹੈ, ਲੇਕਿਨ ਇਹਨਾਂ ਉੱਪਰ ਵੀ ਕਾਰੋਬਾਰ ਸ਼ੁਰੂ ਹੋ ਗਏ ਨੇ, ਇਹਨਾਂ ਉੱਪਰ ਵੀ ਮਾਰਬਲ ਲੱਗਣੇ ਸ਼ੁਰੂ ਹੋ ਗਏ ਨੇ। ਸੋ ਖੈਰ,
ਦੁਕਾਨਦਾਰ ਫੁੱਟਪਾਥ ਵਾਲੀ ਜਗ੍ਹਾ ਦੇ ਉੱਪਰ ਵੀ ਜਿੱਥੇ ਕਬਜ਼ਾ ਕਰ ਰਹੇ ਨੇ, ਉੱਥੇ ਹੀ ਲੋਕਾਂ ਨੂੰ ਮੂਹਰੇ ਜਗ੍ਹਾ ਦੇ ਕੇ ਪੈਸੇ ਕਮਾ ਰਹੇ ਨੇ।
ਕਸਟਮਰ ਸੜਕ ਦੇ ਉੱਪਰ ਹੀ ਆਪਣਾ ਬਾਈਕ, ਆਪਣਾ ਮੋਟਰਸਾਈਕਲ ਖੜਾ ਕਰ ਜਾਂਦਾ ਹੈ, ਤਾਂ ਫਿਰ ਆਹ ਟ੍ਰੈਫਿਕ ਦਾ ਸਾਹਮਣਾ ਕਰਨਾ ਪੈਂਦਾ ਹੈਗਾ। ਸੋ ਕਾਰਨ ਸਾਨੂੰ ਖੁਦ ਨੂੰ ਲੱਭਣੇ ਪੈਣੇ ਹੈਗੇ ਨੇ।
ਹੁਣ ਆਪਾਂ ਫੁੱਟਪਾਥ ਦੇ ਉੱਪਰ ਤੁਰੇ ਤੁਰੇ ਜਾਂਦੇ ਹਾਂ ਤਾਂ ਫਿਰ ਅੱਗੇ ਦੇਖਦੇ ਹਾਂ ਹੁੰਦਾ ਕੀ ਹੈ। ਇਹ ਜਿਹੜੀ ਸਾਰੀ ਗੱਲਬਾਤ ਹੈ, ਤੁਹਾਨੂੰ ਵੀਡੀਓ ਦੇ ਰਾਹੀਂ ਦਿਖਾ ਰਹੇ ਹਾਂ।
ਉਹ ਸਾਡੇ ਤੁਰਨ ਦੀ ਜਗ੍ਹਾ, ਇਹ ਮੇਰੇ ਹੱਕ ਹਕੂਕ ਦੀ ਜਗ੍ਹਾ, ਪਬਲਿਕ ਦੀ ਜਗ੍ਹਾ, ਉਹਦੇ ਉੱਪਰ ਇਸ ਤਰ੍ਹਾਂ ਰਾਹਦਾਰੀ ਲੱਗੀ ਪਈ ਹੈ। ਸੋ ਹੁਣ ਤੁਸੀਂ ਦੱਸੋ, ਇਸ ਤਰ੍ਹਾਂ ਮੋਟਰਸਾਈਕਲ ਮੋੜ ਕੇ ਲਗਾਤਾ ਵੀ ਕੋਈ ਇੱਥੇ ਨਾ ਆਵੇ, ਪਾਰਕਿੰਗ ਰੋਕੀ ਗਈ ਹੈ, ਤਾਂ ਹੁਣ ਸੜਕ ਦੇ ਉੱਪਰ ਜਾਮ ਲੱਗਣਾ ਸੰਭਵ ਹੈ। ਸੋ ਕਮਿਸ਼ਨਰ ਸਾਹਿਬ, ਪਟਿਆਲਾ ਦੇ ਮੇਅਰ ਸਾਹਿਬ ਹਮੇਸ਼ਾ ਕਹਿ ਰਹੇ ਨੇ ਕਿ ਅਸੀਂ ਟ੍ਰੈਫਿਕ ਵਿਵਸਥਾ ਨੂੰ ਠੀਕ ਰੱਖਾਂਗੇ। ਹੁਣ ਇਹ ਗੱਡੀ ਹੈ, ਇਹ ਗੱਡੀ ਵੀ ਸੜਕ ਤੇ ਖੜੀ ਹੈ। ਇਹ ਗੱਡੀ ਨੂੰ ਵਾਈਟ ਲਾਈਨ ਤੋਂ ਅੰਦਰ ਖੜੇ ਹੋਣ ਵਾਸਤੇ ਜਗ੍ਹਾ ਨਹੀਂ ਹੈਗੀ, ਇਸ ਕਰਕੇ ਇਹ ਗੱਡੀ ਸੜਕ ਤੇ ਖੜੀ ਹੈ ਤੇ ਜਾਮ ਲੱਗ ਰਿਹਾ ਹੈਗਾ। ਸੋ ਜਾਮ ਦੇ ਦ੍ਰਿਸ਼ ਤੁਹਾਨੂੰ ਹੋਰ ਵੀ ਦਿਖਾਵਾਂਗੇ। ਇਸੇ ਤਰ੍ਹਾਂ ਆਹ ਫੁੱਟਪਾਥ ਦੀਆਂ ਥਾਵਾਂ ਜਿਹੜੀਆਂ ਹੈਗੀਆਂ ਨੇ।
ਹੁਣ ਉੱਪਰ ਅਕਰੋਚਮੈਂਟ ਤੁਸੀਂ ਵੇਖ ਸਕਦੇ ਹੋ ਕਿੰਨੇ ਕਿੰਨੇ ਫੁੱਟ ਬਾਹਰ ਹੈ ਤੇ ਗੱਡੀ ਸੜਕ ਦੇ ਗੱਭੇ ਖੜੀ ਹੈ। ਜਦੋਂ ਪੈਦਲ ਜਾਣਾ ਹੋਵੇ ਤਾਂ
ਪੈਦਲ ਤੁਰਨ ਵਾਲੇ ਵਿਅਕਤੀ ਵਾਸਤੇ ਵੀ ਜਗ੍ਹਾ ਹੋਣੀ ਚਾਹੀਦੀ ਹੈ।
ਸੋ ਅੱਗੇ ਵੱਲ ਚੱਲਦੇ ਚੱਲਦੇ ਆਪਾਂ ਵੇਖਦੇ ਹਾਂ, ਉੱਥੇ ਵੀ ਕੁਛ ਅਜਿਹਾ ਹੀ ਹੈ। ਵਾਈਟ ਲਾਈਨ ਵਾਲੀ ਜਗ੍ਹਾ ਤਾਂ ਹੈ ਹੀ ਨਹੀਂ, ਤਾਂ ਬੰਦਾ ਜਾਏ ਕਿੱਥੇ?
ਸੋ ਚੱਲਦਾ ਚੱਲਦਾ ਅੱਗੇ ਵੱਲ ਆ ਗਿਆ, ਅੱਗੇ ਵੀ ਇਸੇ ਤਰ੍ਹਾਂ ਹੀ ਹੈਗਾ। ਸੋ
ਇੱਦਾਂ ਲੱਗਦਾ ਕਿ ਕਾਰਪੋਰੇਸ਼ਨ ਦੀ ਕਾਰਵਾਈ ਸਿਰਫ ਵਿਖਾਵੇ ਵਾਲੀ ਹੁੰਦੀ ਹੈ ਤੇ ਬਾਜ਼ਾਰ ਦੇ ਹਾਲ।
ਇਹ ਜਿਹੜਾ ਹੈਗਾ, ਮੈਨੂੰ ਲੱਗਦਾ ਕਿ ਇਹਦੇ ਉੱਪਰ ਧਿਆਨ ਦੇਣਾ ਪਏਗਾ ਕਮਿਸ਼ਨਰ ਸਾਹਿਬ ਨੂੰ, ਧਿਆਨ ਦੇਣਾ ਪਏਗਾ ਮੇਅਰ ਸਾਹਿਬ ਨੂੰ। ਤੁਸੀਂ ਇੱਕ ਵਾਰੀ ਤੇ ਕੈਮਰਾ ਘੁਮਾ ਕੇ ਦਿਖਾਈਏ ਪਿਛਲੀ ਤਸਵੀਰ ਕਿ ਕਿੰਨੀ ਸੜਕ ਜਿਹੜੀ ਹੈਗੀ ਹੈ ਰੁਕੀ ਹੋਈ ਹੈ, ਕਿੰਨੀ ਸੜਕ ਜਿਹੜੀ ਹੈਗੀ ਹੈ ਉਹ ਬਚੀ ਹੋਈ ਹੈ। ਪਬਲਿਕ ਲੰਘੇ ਤਾਂ ਲੰਘੇ ਕਿੱਥੋਂ? ਇਹ ਹਜੇ ਦਿਨ ਦਾ, ਦੁਪਹਿਰ ਦਾ ਸਮਾਂ ਹੈ ਤਾਂ ਇਹ ਹਾਲ ਹੈ, ਤੇ ਸ਼ਾਮ ਵੇਲੇ ਇੱਥੇ ਕੀ ਹਾਲ ਹੋਣਾ, ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਅਗਲੀਆਂ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ।
ਇਹ ਥਾਵਾਂ ਜਿਹੜੀਆਂ ਹੈਗੀਆਂ ਨੇ, ਉਹ ਫੁੱਟਪਾਥ ਦੀਆਂ ਨੇ, ਪੈਦਲ ਚੱਲਣ ਵਾਲੇ ਲੋਕਾਂ ਦੇ ਲਈ ਨੇ। ਆਹ ਵੇਖੋ ਤੁਸੀਂ।
ਜਿਹੜੀਆਂ ਘੇਰੀਆਂ ਹੋਈਆਂ ਨੇ, ਇਹ ਵਾਈਟ ਲਾਈਨ ਤੋਂ ਇੱਧਰ ਵਾਲੀ ਜਗ੍ਹਾ ਪਾਰਕਿੰਗ ਦੀ ਹੁੰਦੀ ਹੈਗੀ ਹੈ।
ਤੇ ਜੇਕਰ ਪੈਦਲ ਚੱਲਣਾ ਹੋਵੇ ਤਾਂ ਥਾਂ ਕਿੰਨੀ ਕੁ ਬਚੀ ਹੈ, ਤੁਸੀਂ ਵੇਖ ਸਕਦੇ ਹੋ।
ਇੱਥੇ ਪੈਦਲ ਵਿਅਕਤੀ ਚੱਲ ਸਕਦਾ ਹੈ, ਲੇਕਿਨ ਪੈਦਲ ਵਿਅਕਤੀ ਦੀ ਜਗ੍ਹਾ ਜਿਹੜੀ ਹੈਗੀ ਹੈ, ਉਹ ਅਮੂਮਨ ਜ਼ਿਆਦਾਤਰ ਬਾਜ਼ਾਰਾਂ ਦੇ ਵਿੱਚ ਇਸੇ ਤਰ੍ਹਾਂ ਰੁਕੀ ਹੋਈ ਹੈ। ਹੁਣ ਹੋਰ ਅੱਗੇ ਵੱਲ ਦੀਆਂ ਵੀ ਤਸਵੀਰਾਂ ਦਿਖਾਉਂਦੇ ਹੈਗੇ ਆ ਕਿ ਕਾਰਨ ਜੇ ਲੱਭੋਗੇ ਤਾਂ ਮਿਲਣਗੇ, ਨਹੀਂ ਤਾਂ ਨਹੀਂ ਮਿਲਣਗੇ। ਹੁਣ ਅਸੀਂ ਨਿਗਾਹ ਮਾਰਦੇ ਹਾਂ, ਇੱਕ ਬਹੁਤ ਆਲੀਸ਼ਾਨ ਦੁਕਾਨ ਹੈ। ਇਸ ਦੁਕਾਨ ਦੇ ਬਾਹਰ ਜਿਹੜੀ ਇੱਥੇ ਹੁਣ ਇਹ ਵਾਲੀ ਥਾਂ ਹੈਗੀ ਹੈ, ਇਹ ਵੀ ਫੁੱਟਪਾਥ ਦੀ ਥਾਂ ਹੈਗੀ ਹੈ, ਲੇਕਿਨ ਇਸ ਥਾਂ ਦੇ ਉੱਪਰ ਵੀ ਕਾਊਂਟਰ ਲੱਗੇ ਨੇ। ਜਦੋਂ ਪੈਦਲ ਵਿਅਕਤੀ ਨੇ ਲੰਘਣਾ ਹੋਵੇ ਤਾਂ ਕਾਊਂਟਰਾਂ ਤੇ ਵੱਜਦਾ ਫਿਰੂਗਾ, ਤਾਂ ਕਮਿਸ਼ਨਰ ਸਾਹਿਬ, ਮੇਅਰ ਸਾਹਿਬ, ਤੁਸੀਂ ਦੱਸੋ ਵੀ ਕੀ ਕਰੂਗਾ ਵਿਅਕਤੀ? ਸੋ ਹਾਲਾਤ ਇਹ ਨੇ ਕਿ ਅੱਖਾਂ ਦੇਖ ਕੇ ਬੰਦ ਕਰ ਲੈਂਦੇ ਹਾਂ ਅਸੀਂ। ਆਹ ਸਮਾਨ ਤੁਸੀਂ ਦੇਖ ਸਕਦੇ ਹੋ ਕਿੱਥੇ ਤੱਕ ਆਇਆ ਹੋਇਆ ਹੈਗਾ। ਕਿਸ ਤਰ੍ਹਾਂ ਆਮ ਵਿਅਕਤੀ, ਪੈਦਲ ਚੱਲਣ ਵਾਲਾ ਵਿਅਕਤੀ ਲੰਘੂਗਾ, ਕਿਸ ਤਰ੍ਹਾਂ ਕਰੂਗਾ? ਇਸ ਤਰ੍ਹਾਂ ਅਕਰੋਚਮੈਂਟਾਂ ਹੁੰਦੀਆਂ ਨੇ। ਕਮੇਟੀ ਆਉਂਦੀ ਹੈ, ਜਿਹਨੂੰ ਕਹਿੰਦੇ ਕਾਰਪੋਰੇਸ਼ਨ ਦੀ ਟੀਮ ਆਉਂਦੀ ਹੈ, ਆ ਕੇ ਗੇੜਾ ਮਾਰਦੀ ਹੈ, ਉਸ ਤੋਂ ਬਾਅਦ ਫਿਰ ਸਾਰਾ ਕੁਝ ਉਸੇ ਤਰ੍ਹਾਂ ਹੋ ਜਾਂਦਾ ਹੈ। ਸੋ ਇਹ ਤਸਵੀਰਾਂ ਦਿਖਾਉਣ ਦਾ ਮਕਸਦ ਇਹੀ ਹੈ ਕਿ ਕਾਰਨ ਦਾ ਜਿਹੜਾ ਹੈਗਾ ਸੋਲੂਸ਼ਨ ਹੋ ਸਕੇ। ਹਾਲੇ ਅਸੀਂ ਇੱਕ ਪਾਸਾ ਦਿਖਾ ਰਹੇ ਹਾਂ, ਤੁਹਾਨੂੰ ਇਸ ਤੋਂ ਅਗਲੇ ਹੋਰ ਪਾਸੇ ਵੀ ਫਿਰ ਦਿਖਾਵਾਂਗੇ ਤਾਂ ਤੁਸੀਂ ਹੈਰਾਨ ਮੰਨ ਜਾਓਗੇ ਕਿ ਇਹ ਆਖਿਰਕਾਰ ਹੈ ਕੀ ਆ। ਜੋ ਹਾਲ ਇੱਧਰਲੀ ਸਾਈਡ ਦਾ, ਉਹੀ ਬਿਲਕੁਲ ਹਾਲ ਦੂਜੇ ਵਾਲੀ ਪਾਸੇ ਦੇ ਸਾਈਡ ਦਾ ਹੈਗਾ। ਲੋਕਾਂ ਦੇ ਜਿਹੜੇ ਦੁਕਾਨਾਂ ਦੇ ਸਮਾਨ ਨੇ, ਉਹ ਬਾਹਰ ਪਏ ਨੇ। ਜਿੱਥੇ ਪਾਰਕਿੰਗ ਹੋਣੀ ਹੈ, ਉੱਥੇ ਪਾਰਕਿੰਗ ਨਹੀਂ ਹੋ ਰਹੀ ਹੈਗੀ, ਕਿਉਂਕਿ ਵਾਈਟ ਲਾਈਨ ਸਰਕਾਰ ਨੇ ਬਕਾਇਦਾ ਲਗਾ ਕੇ ਦਿੱਤੀ ਹੈ ਕਿ ਇਹਦੇ ਅੰਦਰ ਅੰਦਰ ਪਾਰਕਿੰਗ ਹੋਵੇ, ਪਰੰਤੂ ਪਾਰਕਿੰਗ ਜਿਹੜੀ ਹੈਗੀ ਹੈ ਵਾਈਟ ਲਾਈਨ ਤੋਂ ਬਾਹਰ ਹੀ ਹੁੰਦੀ ਹੈ, ਕਿਉਂਕਿ ਸਮਾਨ ਦੁਕਾਨਾਂ ਵਾਲਿਆਂ ਦੇ ਤਾਂ ਬਾਹਰ ਤੱਕ ਨਿਕਲੇ ਹੋਏ ਨੇ। ਤਾਂ ਫਿਰ ਕੀ ਕਰਿਆ ਜਾਏਗਾ? ਤੁਹਾਨੂੰ ਕੁਝ ਦੁਕਾਨਾਂ ਅਜਿਹੀਆਂ ਵੀ ਦਿਖਾਵਾਂਗੇ ਜਿਨ੍ਹਾਂ ਨੇ ਆਪਣੇ ਮਾਰਬਲ ਤੱਕ ਵੀ ਲਗਾ ਕੇ ਜਗ੍ਹਾ ਪੱਕੀ ਕਰ ਲਈ ਹੈ, ਸੋਹਣੀ ਕਰ ਲਈ ਹੈ, ਸੁੰਦਰ ਕਰ ਲਈ ਹੈ। ਪਰੰਤੂ ਟ੍ਰੈਫਿਕ ਦੇ ਨਾਲ ਕੋਈ ਦਿੱਕਤ ਪਰੇਸ਼ਾਨੀ ਹੋਵੇ, ਕੋਈ ਲੰਘੇ ਕੋਈ ਨਾ ਲੰਘੇ, ਉਸ ਤੋਂ ਅਸੀਂ ਕੁਝ ਨਹੀਂ ਲੈਣਾ ਹੈਗਾ। ਨਾ ਕਾਰਪੋਰੇਸ਼ਨ ਕੁਝ ਕਰਨ ਨੂੰ ਤਿਆਰ ਹੈਗੀ ਹੈ ਤੇ ਨਾ ਜਿਹੜੇ ਦੁਕਾਨ ਦੇ ਮਾਰਕੀਟ ਵਾਲੇ ਹੈਗੇ ਨੇ, ਉਹ ਤਾਂ ਕੁਝ ਕਰਨ ਨੂੰ ਤਿਆਰ ਹੈਗੇ ਨੇ। ਬਸ ਇੰਨਾ ਕੁ ਜ਼ਰੂਰ ਹੈ ਕਿ ਗਾਹਕ ਸਾਡੇ ਕੋਲ ਆਉਣਾ ਚਾਹੀਦਾ ਹੈਗਾ। ਲੰਘਣ ਵਾਲੇ ਕਿਸੇ ਵਿਅਕਤੀ ਨੂੰ ਕੋਈ ਸੁਵਿਧਾ ਮਿਲਦੀ ਹੈ, ਨਹੀਂ ਮਿਲਦੀ ਹੈ, ਉਸ ਤੋਂ ਕੁਝ ਨਹੀਂ ਲੈਣਾ ਦੇਣਾ ਹੈਗਾ। ਸੋ ਇਹ ਤਸਵੀਰਾਂ ਤੁਹਾਨੂੰ ਹੋਰ ਵੀ ਵਿਖਾਉਂਦੇ ਹਾਂ ਅੱਗੇ ਚੱਲ ਕੇ। ਸੋ ਇਸ ਤਰ੍ਹਾਂ ਚੱਲਦੇ ਜਾਈਏ ਤਾਂ ਤੁਹਾਨੂੰ ਦੂਰ ਤੱਕ ਇਹ ਦਿਖਦਾ ਦੇਖਣ ਨੂੰ ਮਿਲੇਗੀਆਂ। ਦੇਖ ਲਓ ਹੁਣ ਤੁਸੀਂ, ਟ੍ਰੈਫਿਕ ਫੇਰ ਉਸੇ ਤਰ੍ਹਾਂ ਦੀ ਉਸੇ ਤਰ੍ਹਾਂ ਖੜੀ ਹੈਗੀ ਹੈ। ਉਸੇ ਤਰ੍ਹਾਂ ਹੀ ਅਕਰੋਚਮੈਂਟਾਂ ਜਿਹੜੀਆਂ ਹੈਗੀਆਂ ਨੇ, ਬਾਹਰ ਤੱਕ ਹੈਗੀਆਂ ਨੇ। ਸੋ ਇਹੀ ਤਾਂ ਗੱਲ ਕਰ ਰਹੇ ਸੀਗੇ ਕਿ ਇਹ ਸਾਡੀ ਫੁੱਟਪਾਥ ਦੀ ਜਗ੍ਹਾ ਹੈ, ਜਿਹੜੇ ਵਿਅਕਤੀ ਨੇ ਪੈਦਲ ਚੱਲਣਾ ਹੈ, ਉਹਦੇ ਵਾਸਤੇ ਇਹ ਜਗ੍ਹਾ ਹੈਗੀ ਹੈ, ਲੇਕਿਨ ਇਸ ਤਰ੍ਹਾਂ ਜਗ੍ਹਾ ਜਿਹੜੀ ਹੈ ਉਹ ਦੱਬੀ ਜਾਂਦੀ ਹੈ। ਉਦੋਂ ਕਾਰਪੋਰੇਸ਼ਨ ਨੇ ਕੁਝ ਨਹੀਂ ਕਰਨਾ। ਕਾਰਪੋਰੇਸ਼ਨ ਨੇ ਕੰਮ ਉਦੋਂ ਕਰਨਾ ਹੈ ਜਦੋਂ ਰੇਹੜੀਆਂ ਫੜੀਆਂ ਵਾਲੇ ਖੜੇ ਨੇ, ਉਹਨਾਂ ਨੂੰ ਦਬਕਾ ਮਾਰਨਾ ਹੈ, 2 ਦਿਨਾਂ ਬਾਅਦ ਉਹ ਫੜੀ ਵਾਲੇ ਨੇ ਫੇਰ ਆ ਜਾਣਾ। ਆਹ ਤੁਸੀਂ ਦੇਖ ਸਕਦੇ ਹੈਗੇ ਹੋ। ਇਸੇ ਤਰ੍ਹਾਂ ਹੁਣ ਤੁਸੀਂ ਦੱਸੋ ਵੀ ਇਹ 2 ਫੁੱਟ ਦੀ ਜਗ੍ਹਾ ਦੇ ਵਿੱਚ ਕਿਹੜੀ ਗੱਡੀ ਪਾਰਕ ਹੋ ਜਾਏਗੀ? ਕੋਈ ਹੈ ਵੀ ਇਸ 2 ਫੁੱਟ ਦੀ ਜਗ੍ਹਾ 'ਚ ਕੋਈ ਗੱਡੀ ਪਾਰਕ ਹੋ ਸਕਦੀ ਹੈ? ਨਹੀਂ। ਸੋ ਅੱਗੇ ਦੇ ਤੁਹਾਨੂੰ ਹਾਲ ਦਿਖਾ ਦਿੰਦੇ ਹਾਂ।
ਕਿ ਅਸੀਂ ਇਸ ਥਾਂ ਦਾ ਇਸਤੇਮਾਲ ਤਾਂ ਕਰ ਲਈਏ, ਲੇਕਿਨ ਪਬਲਿਕ ਦਾ ਫਾਇਦਾ ਨਾ ਹੋ ਜਾਵੇ। ਸੋ ਇਸ ਤਰ੍ਹਾਂ ਇਹ ਸਾਰਾ ਕੁਝ ਚੱਲਦਾ ਹੈਗਾ। ਦੁਕਾਨਾਂ ਦੇ ਬਾਹਰ ਰੇਹੜੀਆਂ ਲੱਗਦੀਆਂ ਨੇ, ਟ੍ਰੈਫਿਕ ਜਾਮ ਹੁੰਦਾ ਹੈ, ਉਸ ਤੋਂ ਕਿਸੇ ਨੂੰ ਕੋਈ ਮਤਲਬ ਨਹੀਂ ਹੈਗਾ। ਸਿਰਫ ਕਾਰਪੋਰੇਸ਼ਨ ਨਾਮ ਦੀ ਹੀ ਕਾਰਵਾਈ ਕਰਦੀ ਹੈ, ਲੇਕਿਨ ਕਾਰਵਾਈ ਦਾ ਅਸਰ ਜਿਹੜਾ ਉਹ ਕਿਤੇ ਵੀ ਵੇਖਣ ਨੂੰ ਨਹੀਂ ਮਿਲਦਾ ਹੈਗਾ। ਸੋ ਤੁਸੀਂ ਦੱਸ ਦਿਓ, ਇੱਕ ਵਾਰੀ ਜੇ ਕੈਮਰਾ ਘੁਮਾਓਗੇ ਤਾਂ ਜੇਕਰ ਬਾਜ਼ਾਰ ਦੇ ਵਿੱਚ ਇਸ ਤਰ੍ਹਾਂ ਕੀੜੀ ਦੀ ਚਾਲ ਤੇ ਪਬਲਿਕ ਨਿਕਲੂਗੀ ਤਾਂ ਟ੍ਰੈਫਿਕ ਕਿਸ ਤਰ੍ਹਾਂ ਖੁੱਲੇਗੀ, ਕਿਸ ਤਰ੍ਹਾਂ ਚੱਲੇਗੀ? ਤੇ ਹੋਰ ਵੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਅੱਗੇ ਦੀਆਂ, ਇਸੇ ਤਰ੍ਹਾਂ ਦਾ ਹੀ ਹਾਲ ਜਿਹੜਾ ਹੈਗਾ ਪੂਰੇ ਬਾਜ਼ਾਰ ਦਾ ਹੈਗਾ। ਸੋ ਤੁਸੀਂ ਵੇਖ ਸਕਦੇ ਹੋ ਫੁੱਟਪਾਥ ਦੀ ਥਾਂ ਦੇ ਉੱਪਰ ਸਮਾਨ, ਅੱਗੇ ਖਾਲੀ। ਸੋ ਆਪਣਾ ਜਿਹੜਾ ਹੈਗਾ ਉਹ ਲਾਹਾ ਜ਼ਰੂਰ ਤੱਕਿਆ ਜਾ ਰਿਹਾ ਹੈ, ਲੇਕਿਨ ਜਿਹੜੇ ਰਾਹਗੀਰ ਪੈਦਲ ਚੱਲਣ ਵਾਲੇ ਹੈਗੇ ਨੇ, ਉਹਨਾਂ ਨੂੰ ਕੋਈ ਨਹੀਂ ਦੇਖਦਾ ਹੈਗਾ। ਲੋਕਾਂ ਦੀ ਪਰੇਸ਼ਾਨੀ ਕਿਸੇ ਨੇ ਨਹੀਂ ਵੇਖਣੀ ਹੈਗੀ, ਸਿਰਫ ਆਪਣਾ ਲਾਹਾ ਵੇਖਣਾ ਹੈਗਾ। ਜਿਹੜੀਆਂ ਗੱਡੀਆਂ ਪਾਰਕ ਹੋ ਰਹੀਆਂ ਬਾਜ਼ਾਰ ਦੇ ਵਿੱਚ, ਉਹ ਸਾਰੀਆਂ ਵਾਈਟ ਲਾਈਨ ਤੋਂ ਇੱਧਰ ਹੋ ਰਹੀਆਂ ਨੇ। ਤੇ ਬਾਜ਼ਾਰ ਦਾ ਇਹ ਦੁਪਹਿਰ ਦਾ ਸਮਾਂ ਹੈਗਾ, ਤੇ ਜੇਕਰ ਤੁਹਾਨੂੰ ਸ਼ਾਮ ਦੇ ਸਮੇਂ ਦੇ ਵੇਲੇ ਦਿਖਾਈਏ ਤਾਂ ਇੱਥੇ ਦਾ ਹਾਲ ਬੇਹੱਦ ਬੁਰਾ ਹੋਏਗਾ। ਸੋ ਇੱਕ ਵਾਰੀ ਫਿਰ ਵਾਪਸ ਵੱਲ ਨੂੰ ਚੱਲਦੇ ਹਾਂ ਦੂਸਰੀ ਸਾਈਡ ਤੋਂ, ਤੁਹਾਨੂੰ ਉਹ ਵੀ ਵਿਖਾਉਂਦੇ ਹਾਂ। ਇੱਕ ਪਾਸਾ ਨਹੀਂ ਹੈਗਾ, ਇਹ ਇੱਕ ਪਾਸਾ ਨਹੀਂ ਹੈਗਾ, ਇਹ ਦੋਨੋਂ ਪਾਸੇ ਹੀ ਸਾਰਾ ਕੁਝ ਇਸੇ ਤਰ੍ਹਾਂ ਹੈਗਾ। ਆਹ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਜਿਹੜੀ ਲੋਕਾਂ ਦੇ ਚੱਲਣ ਦੀ ਜਗ੍ਹਾ ਹੈਗੀ ਹੈ, ਉਹ ਰੋਕੀ ਹੋਈ ਹੈ। ਸੋ ਅਗਰ ਅਸੀਂ ਵਾਈਟ ਲਾਈਨ ਦੇ ਅੰਦਰ ਅੰਦਰ ਹੀ ਚੱਲਦੇ ਹਾਂ, ਆਪਾਂ ਦੇਖਦੇ ਹਾਂ ਕਿ ਵਾਈਟ ਲਾਈਨ ਦੇ ਅੰਦਰ ਅੰਦਰ ਚੱਲੀਏ ਤਾਂ ਸਿਰੇ ਤੱਕ ਜਾ ਸਕਦੇ ਹਾਂ, ਆਪਾਂ ਨੂੰ ਕਿੱਥੇ ਜਗ੍ਹਾ ਮਿਲਦੀ ਹੈ? ਨਹੀਂ ਮਿਲੇਗੀ। ਫੁੱਟਪਾਥ ਦੀ ਜਗ੍ਹਾ ਨਹੀਂ ਮਿਲੇਗੀ। ਹੁਣ ਜੇ ਮੇਰੀ ਇੱਛਾ ਹੋਵੇ ਮੈਂ ਪੈਦਲ ਚੱਲਣਾ ਹੈ ਫੁੱਟਪਾਥ ਦੇ ਉੱਪਰ ਸਿਰੇ ਤੱਕ, ਤਾਂ ਮੈਂ ਨਹੀਂ ਜਾ ਸਕਦਾ ਹੈਗਾ। ਸੋ ਇਸੇ ਤਰ੍ਹਾਂ ਸਾਨੂੰ ਜਾ ਕੇ ਕਿਤੇ ਨਾ ਕਿਤੇ ਰੁਕਣਾ ਪਏਗਾ। ਹੁਣ ਤੁਸੀਂ ਦੱਸੋ ਜੀ, ਇੱਥੋਂ ਨਿਕਲ ਸਕਦੇ ਹੋ ਪੈਦਲ? ਹੈਗੀ ਪੈਦਲ ਨਿਕਲਣ ਦੀ ਜਗ੍ਹਾ? ਸੋ ਇਸ ਤਰ੍ਹਾਂ ਮੁਸ਼ਕਲ ਹੋ ਕੇ ਪੈਦਲ ਨਿਕਲਣਾ ਪੈਣਾ ਹੈਗਾ। ਸੋ ਲੋ ਜੀ, ਅਸੀਂ ਹੁਣ ਇਸ ਤੋਂ ਅੱਗੇ ਜਾਣਾ ਹੈ ਤਾਂ ਸਾਨੂੰ ਹੁਣ ਸੜਕ ਤੇ ਜਾਣਾ ਪਏਗਾ। ਸਾਡੇ ਫੁੱਟਪਾਥ ਦੀ ਜਗ੍ਹਾ, ਸਾਡੇ ਹੱਕ ਹਕੂਕ ਦੀ ਜਗ੍ਹਾ ਜਿਹੜੀ ਸਰਕਾਰ ਨੇ ਛੱਡ ਦਿੱਤੀ ਹੈ, ਉਹ ਨਹੀਂ ਹੈਗੀ, ਕਿਉਂਕਿ ਸਮਾਨ ਸਿਰੇ ਤੱਕ ਆ ਗਿਆ। ਸੋ ਤੁਸੀਂ ਇਹ ਜਿਹੜਾ ਸਾਰਾ ਕੁਝ ਹੈਗਾ, ਦੇਖ ਰਹੇ ਹੋ ਹਾਲ ਬਾਜ਼ਾਰ ਦਾ ਕੀ ਹੈ। ਇਹ ਆਟੋ ਰਿਕਸ਼ਾ ਨੂੰ ਬਾਹਰ ਕੱਢਣਾ ਕਿਉਂ ਪਿਆ? ਕਿਉਂਕਿ ਵਾਈਟ ਲਾਈਨ ਦੀ ਜਗ੍ਹਾ ਨਹੀਂ ਹੈਗੀ। ਇੱਥੇ ਵੀ ਜਗ੍ਹਾ ਜਿਹੜੀ ਹੈਗੀ ਹੈ ਪੈਦਲ ਲੰਘਣ ਦੀ ਹੈ, ਉਹ ਵੀ ਜਗ੍ਹਾ ਅਕਰੋਚ ਹੋ ਚੁੱਕੀ ਹੈ। ਗੱਡੀ ਇੱਧਰ ਕਿਉਂ ਖੜੀ ਹੈ? ਕਿਉਂਕਿ ਵਾਈਟ ਲਾਈਨ ਦੇ ਵਿੱਚ ਜਗ੍ਹਾ ਨਹੀਂ ਹੈਗੀ। ਸੜਕ ਦੇ ਵਿੱਚ ਗੱਲ ਹੈਗੀ ਹੈ।
ਸੋ ਇਹ ਸਾਰਾ ਕੁਝ ਜੇਕਰ ਅਸੀਂ ਸਿਰੇ ਤੋਂ ਸਿਰੇ ਜਾਣਾ ਤਾਂ ਸੜਕ ਦੇ ਗੱਭੇ ਵੀ ਹੋ ਕੇ ਜਾਣਾ ਪਏਗਾ। ਇਹ ਰਿਪੋਰਟ ਸਿਰਫ ਹਜੇ ਇੱਕ ਇਲਾਕੇ ਦੀ ਦਿਖਾ ਰਹੇ ਹਾਂ, ਇਸੇ ਤਰ੍ਹਾਂ ਪਟਿਆਲੇ ਦੇ ਹੋਰ ਇਲਾਕੇ ਵੀ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਇਹ ਆਮ ਲੋਕਾਂ ਦੇ ਚੱਲਣ ਦੀ, ਲੰਘਣ ਦੀ ਇੱਕ ਥਾਂ ਜਿਹੜੀ ਹੈਗੀ ਹੈ। ਸੋ ਇਹ ਥਾਂ ਪੈਦਲ ਚੱਲਣ ਦੀ ਹੈ, ਜੋ ਸਾਨੂੰ ਦੱਸਿਆ ਗਿਆ ਕਿ ਇਹ ਫੁੱਟਪਾਥ ਦੀ ਜਗ੍ਹਾ ਹੈਗੀ ਹੈ, ਫੁੱਟਪਾਥ ਯਾਨੀ ਕਿ ਪੈਦਲ ਚੱਲਣ ਦੀ ਜਗ੍ਹਾ, ਲੇਕਿਨ ਇੱਥੇ ਇਸ ਤਰ੍ਹਾਂ ਸਮਾਨ, ਅਕਰੋਚਮੈਂਟਾਂ ਸਾਫ਼ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਫਿਰ ਕਿਸ ਤਰ੍ਹਾਂ ਨਹੀਂ ਬਜ਼ਾਰਾਂ ਦੇ ਵਿੱਚ ਜਾਮ ਲੱਗਣਗੇ? ਤੁਸੀਂ ਮੈਨੂੰ ਇਹ ਦੱਸੋ, ਇਹ ਚੀਜ਼ ਮੈਨੂੰ ਤੁਸੀਂ ਦੱਸੋ ਵੀ ਇੱਥੇ ਹੁਣ ਪਾਰਕਿੰਗ ਦੀ ਜਗ੍ਹਾ ਜੇ ਨਹੀਂ ਹੋਏਗੀ ਤਾਂ ਕਿਸ ਤਰ੍ਹਾਂ ਨਹੀਂ ਹੋਏਗਾ? ਇੱਕ ਵਾਰੀ ਫੇਰ ਤੋਂ ਆਪਾਂ ਫੁੱਟਪਾਥ ਵਾਲੀ ਜਗ੍ਹਾ ਤੋਂ ਤੁਰ ਕੇ ਦੇਖਦੇ ਹਾਂ ਕਿ ਆਪਾਂ ਅੱਗੇ ਜਾ ਸਕਦੇ ਹਾਂ। ਅੱਗੇ ਫੇਰ ਉਹੀ ਹਾਲ ਹੈ, ਉਹੀ ਸਾਰਾ ਕੁਝ ਹੈ, ਉਸੇ ਸਾਰਾ ਕੁਝ ਉਸੇ ਤਰ੍ਹਾਂ ਹੀ ਆਹ ਫੁੱਟਪਾਥ ਦੀ ਜਗ੍ਹਾ ਜਿਹੜੀ ਹੈਗੀ ਹੈ, ਉਹ ਬੰਦ ਹੋਈ ਪਈ ਹੈ। ਸੋ ਕਿਸ ਤਰ੍ਹਾਂ ਹੁਣ ਜੇ ਅਸੀਂ ਫੁੱਟਪਾਥ ਤੋਂ ਫੁੱਟਪਾਥ ਜਾਣਾ ਹੋਵੇ, ਨਹੀਂ ਜਾ ਸਕਦੇ ਹੈਗੇ। ਇਹ ਵੀ ਹੈ ਕਿ ਦੁਕਾਨਾਂ ਦੇ ਬਾਹਰ ਮਾਰਬਲ ਤੱਕ ਵੀ ਆਪਣਾ ਲਗਾਇਆ ਗਿਆ, ਥੋੜੀ ਜਿਹੀ ਗੱਲ ਗਈ ਸੀ, ਇਹ ਕਾਊਂਟਰ ਤੱਕ ਜਿਹੜੇ ਹੈਗੇ ਨੇ ਬਾਹਰ ਤੱਕ ਆਏ ਪਏ ਨੇ। ਕਿਵੇਂ ਫੁੱਟਪਾਥ ਜਿਹੜੀ ਹੈ ਉਹ ਰੋਕੀ ਹੋਈ ਹੈ, ਕਿਵੇਂ ਆਮ ਲੋਕਾਂ ਦੀ ਜਿਹੜੀ ਚੱਲਣ ਦੀ ਥਾਂ ਹੈਗੀ ਹੈ ਉਹ ਬਲੌਕ ਕੀਤੀ ਹੋਈ ਹੈ। ਸੋ ਇੱਧਰੋਂ ਖੜ੍ਹ ਕੇ ਵੀ ਇੱਕ ਵਾਰੀ ਦਿਖਾ ਦਈਏ ਕਿ ਜੇਕਰ ਇੱਧਰੋਂ ਵੀ ਅਸੀਂ ਦੇਖਦੇ ਹਾਂ ਤਾਂ ਸਾਫ਼ ਦਿਖਦਾ ਹੈ ਕਿ ਕਿਸ ਤਰ੍ਹਾਂ ਬਾਜ਼ਾਰ ਅੱਧਾ ਬਲੌਕ ਕੀਤਾ ਹੋਇਆ ਹੈ। ਸੋ ਇਸੇ ਤਰ੍ਹਾਂ ਹੀ ਟ੍ਰੈਫਿਕ ਦੀ ਜਿਹੜੀ ਸਮੱਸਿਆ ਹੈ ਉਹ ਜੂਝਣੀ ਪੈਂਦੀ ਹੈ ਆਮ ਪਬਲਿਕ ਨੂੰ। ਅਸੀਂ ਤਾਂ ਇਸ ਗੱਲ ਤੇ ਹੈਰਾਨ ਹਾਂ ਕਿ ਜੇਕਰ ਇਹ ਚੀਜ਼ ਹਰੇਕ ਨੂੰ ਦਿਖ ਰਹੀ ਹੈ, ਸਾਨੂੰ ਦਿਖ ਰਹੀ ਹੈ, ਤਾਂ ਮਾਨਯੋਗ ਮੇਅਰ ਸਾਹਿਬ, ਮਾਨਯੋਗ ਕਮਿਸ਼ਨਰ ਸਾਹਿਬ, ਜੋ ਕਿ ਸਾਡੇ ਦੇਸ਼, ਸਾਡੇ ਸ਼ਹਿਰ ਨੂੰ ਸੁੰਦਰ ਬਣਾਉਣ ਦੀ ਗੱਲ ਕਰਦੇ ਨੇ, ਉਹ ਕਿਵੇਂ ਬਣਾਉਣਗੇ? ਸੋ ਇੱਕ ਵਾਰੀ ਫੇਰ ਕੈਮਰਾ ਘੁਮਾ ਦਿਓ, ਇਧਰ ਵੀ ਬਾਹਰ ਤੱਕ ਰੇਹੜੀਆਂ ਆਈਆਂ ਹੋਈਆਂ ਨੇ। ਸੋ ਅਨਕਰੋਚਮੈਂਟ ਜਿਹੜੀ ਹੈਗੀ ਹੈ ਉਹ ਬਿਲਕੁਲ ਸਾਫ਼ ਦਿਖ ਰਹੀ ਹੈ। ਫਿਰ ਅਸੀਂ ਦਾਅਵਾ ਕਿੱਥੋਂ ਭਰਦੇ ਹਾਂ ਕਿ ਪਟਿਆਲੇ ਨੂੰ ਸੋਹਣਾ ਬਣਾਵਾਂਗੇ, ਪਟਿਆਲੇ ਨੂੰ ਸੁੰਦਰ ਬਣਾਵਾਂਗੇ, ਪਟਿਆਲੇ ਨੂੰ ਖੁੱਲ੍ਹਾ ਬਣਾਵਾਂਗੇ, ਟ੍ਰੈਫਿਕ ਸਮੱਸਿਆ ਖਤਮ ਕਰਾਂਗੇ। ਹੁਣ ਤੁਹਾਨੂੰ ਹੋਰ ਗੱਲ ਦੱਸਦੇ ਹਾਂ। ਅਸੀਂ ਇਸ ਚੌਂਕ ਤੋਂ ਉਸ ਚੌਂਕ ਤੱਕ ਗਏ ਹਾਂ, ਭੀੜ ਭੜੱਕੇ ਦਾ ਇਲਾਕਾ ਹੈ, ਇੱਥੇ ਅਕਸਰ ਜਾਮ ਲੱਗਦਾ ਹੈ ਹਰੇਕ 15-20 ਮਿੰਟ ਬਾਅਦ, ਪਰੰਤੂ ਤੁਹਾਨੂੰ ਕਿਤੇ ਵੀ ਟ੍ਰੈਫਿਕ ਪੁਲਿਸ ਦਾ ਮੁਲਾਜ਼ਮ ਨਹੀਂ ਦਿਖੇਗਾ।
ਤੁਹਾਨੂੰ ਪੰਜਾਬ ਪੁਲਿਸ ਦਾ ਮੁਲਾਜ਼ਮ ਨਹੀਂ ਦਿਖੇਗਾ। ਹਾਂ, ਇਹ ਜ਼ਰੂਰ ਹੈ ਕਿ ਜਿਹੜਾ ਚੌਂਕ ਹੈ, ਇਸ 'ਚ ਸ਼ਾਮ ਨੂੰ ਘੰਟਾ ਅੱਧਾ ਘੰਟੇ ਵਾਸਤੇ ਮੁਲਾਜ਼ਮ ਜ਼ਰੂਰ ਖੜਦੇ ਨੇ, ਲੇਕਿਨ ਜੇ ਇੱਥੇ ਤੋਂ ਲੈ ਕੇ ਉਸ ਸਿਰੇ ਤੱਕ ਕਿਤੇ ਵੀ ਟ੍ਰੈਫਿਕ ਜਾਮ ਹੁੰਦੀ ਹੈ ਤਾਂ ਉਹਨੂੰ ਖੁਲਵਾਉਣ ਵਾਸਤੇ ਇੱਥੇ ਮੁਲਾਜ਼ਮ ਮੁਹੱਈਆ ਨਹੀਂ ਹੁੰਦਾ। ਮੁਲਾਜ਼ਮ ਨੂੰ ਖੜਨਾ ਹੀ ਕਿਉਂ ਪਵੇ, ਜੇਕਰ ਤੁਸੀਂ ਇੰਨੀ 90 ਫੁੱਟ ਚੌੜੀ ਸੜਕ ਮਿਲਣ ਤੋਂ ਬਾਅਦ ਵੀ ਇਹਨੂੰ ਸੰਭਾਲ ਨਾ ਸਕੇ? ਸੋ ਮਾਣਯੋਗ ਮੇਅਰ ਸਾਹਿਬ, ਕਮਿਸ਼ਨਰ ਸਾਹਿਬ, ਥੋੜ੍ਹਾ ਜਿਹਾ ਧਿਆਨ ਦਿਓ। ਇਹ ਤਾਂ ਮੈਂ ਤ੍ਰਿਪੜੀ ਦਾ ਉਹ ਬਾਜ਼ਾਰ ਦਿਖਾਇਆ ਹੈ, ਜਿਹਨੂੰ ਕਿਹਾ ਜਾਂਦਾ ਕਿ ਪਟਿਆਲੇ ਦੇ ਖੁੱਲ੍ਹੇ ਬਾਜ਼ਾਰਾਂ 'ਚ ਇੱਕ ਬਾਜ਼ਾਰ ਹੈਗਾ। ਹੁਣ ਹੋਰ ਵੀ ਥਾਵਾਂ ਦਿਖਾਵਾਂਗੇ ਜਿੱਥੇ ਹਾਲਤ ਕੁਝ ਇਹੋ ਜਿਹੀ ਹੈ। ਅਸੀਂ ਸਿਰਫ ਇਸ ਗੱਲ ਦੇ ਸ਼ੋਲੇ ਤਾਂ ਜ਼ਰੂਰ ਕਰ ਰਹੇ ਹਾਂ ਕਿ ਅਸੀਂ ਪਟਿਆਲੇ ਵਾਸਤੇ ਬਹੁਤ ਕੁਝ ਕਰ ਰਹੇ ਹਾਂ, ਲੇਕਿਨ ਪਟਿਆਲੇ ਵਿੱਚ ਹੋ ਕੀ ਰਿਹਾ, ਇਹ ਹਕੀਕਤ ਤੁਹਾਨੂੰ ਹਲੇ ਹੋਰ ਵੀ ਦਿਖਾਵਾਂਗੇ।